ਗੁਰਦੁਆਰਾ ਪੰਜਵੀਂ ਪਾਤਸ਼ਾਹੀ ਚੋਹਲਾ ਸਾਹਿਬ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆਂ। ਉਹ ਦੀਵਾਨ ਹਾਲ ਸਾਹਮਣੇ ਜੀ। ਅੱਜ ਆਪਾਂ ਆਏ ਆਂ ਜੀ ਚੋਹਲਾ ਸਾਹਿਬ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ, ਪੰਜਵੀਂ ਪਾਤਸ਼ਾਹੀ ਚੋਹਲਾ ਸਾਹਿਬ। ਇੱਥੇ ਜਿਹੜੇ ਆਹ ਖੂਹ ਦੇ ਉੱਤੇ ਬੌਲਦ ਭੱਜਦੇ ਆ ਵਿਸਾਖੀ ਤੋਂ ਇੱਕ ਦਿਨ ਬਾਅਦ 'ਚ। ਬਹੁਤ ਹੀ ਦੂਰੋਂ ਦੂਰੋਂ ਇੱਥੇ ਯੋਗਾਂ ਆਉਂਦੀਆਂ ਬੌਲਦਾਂ ਦੀਆਂ, ਫੇਰ ਇੱਥੇ ਭੱਜਦੇ ਆ, ਕਿਉਂਕਿ ਪਹਿਲਾਂ ਤੇ ਇੱਥੇ ਪਾਣੀ ਹੁੰਦਾ ਸੀ, ਜਦੋਂ ਅਸੀਂ ਨਿੱਕੇ ਹੁੰਦੇ ਉਦੋਂ ਪਾਣੀ ਤੇ ਬਹੁਤ ਹੁੰਦਾ ਸੀ ਖੂਹ 'ਚ। ਅੱਜ ਕੱਲ੍ਹ ਤੁਹਾਨੂੰ ਪਤਾ ਖੂਹਾਂ ਦੀਆਂ ਜਿਹੜੀਆਂ ਰੇਂਜਾਂ ਬਹੁਤ ਦੂਰ ਚਲੇ ਗਈਆਂ। ਉੱਦਣ ਫਿਰ ਪਾਣੀ ਪਾ ਕੇ ਖੂਹ ਦੇ ਵਿੱਚ ਫਿਰ ਬੌਲਦ ਭਜਾਉਂਦੇ ਆ। ਜਿਹੜੇ ਡੱਬਿਆਂ ਨੂੰ ਤੁਹਾਨੂੰ ਪਤਾ ਹੀ ਆ ਕੀ ਕਹਿੰਦੇ ਆ, ਜਿਹਨੂੰ ਜਿਹਨੂੰ ਪਤਾ ਵਾ ਆੜੇ ਇਸ ਚੀਜ਼ ਨੂੰ ਕੀ ਆਖਿਆ ਜਾਂਦਾ, ਆੜੀਆਂ ਜਿਹਦੇ ਵਿੱਚ ਪਾਣੀ ਭਰ ਭਰ ਕੇ ਤਾਂਹ ਨੂੰ ਆਉਂਦਾ। ਇਹ ਸਾਰੇ ਜਣੇ ਕਮੈਂਟ ਕਰਦੇ ਰਹਿਓ। ਆਹ ਜਿਹੜੀ ਸਾਰੀ ਇਹਨਾਂ ਡੱਬਿਆਂ ਜਿਹਿਆਂ ਦੀ ਬਣੀ ਹੁੰਦੀ ਆ, ਇਹਨੂੰ ਵੀ ਤੁਹਾਨੂੰ ਪਤਾ ਹੋਣਾ ਕੀ ਆਖਿਆ ਜਾਂਦਾ। ਕਮੈਂਟਾਂ ਦੇ ਵਿੱਚ ਤੁਸੀਂ ਦੱਸਿਓ ਸਾਰੇ ਜਣੇ। ਜੇ ਤੁਹਾਨੂੰ ਨਾ ਪਤਾ ਲੱਗੂਗਾ, ਤੁਸੀਂ ਪੁੱਛ ਵੀ ਸਕਦੇ ਜੋ, ਅਸੀਂ ਤੁਹਾਨੂੰ ਦੱਸਾਂਗੇ। ਇੱਥੇ ਜਿਹੜਾ ਆਹ ਵੇਖਿਓ, ਆਹ ਚੀਜ਼ ਹੁੰਦੀ ਜਿਹੜੀ, ਇਹਨੂੰ ਕੀ ਆਖਿਆ ਜਾਂਦਾ? ਆਹ ਜਿਹੜਾ ਇਹਨੂੰ ਲਾਹ ਦਈਦਾ ਸੀ ਜਦੋਂ ਦੇ ਬੈਕ ਨੂੰ ਭੱਜਦਾ ਹੁੰਦਾ ਸੀ। ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ। ਇਹ ਸਾਰੇ ਚੀਜ਼ਾਂ ਦਾ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਣਾ ਹੈ ਸਾਰਿਆਂ ਨੇ। ਆਹ ਵੇਖੋ, ਜਿਹੜੀ ਆਪਾਂ ਤੁਹਾਨੂੰ ਪੁੱਛਣ ਡਏ ਹਾਂ ਵੀ ਆਹ ਕੀ ਚੀਜ਼ ਆ, ਇਹਨੂੰ ਕੀ ਆਖਿਆ ਜਾਂਦਾ ਵਾ, ਇਹਨੂੰ ਆਪਣੇ ਮਾਝੇ 'ਚ ਕੀ ਆਖਿਆ ਜਾਂਦਾ, ਮਾਲਵੇ 'ਚ ਕੀ, ਦੁਆਬੇ 'ਚ, ਪੁਆਧ 'ਚ ਕੀ ਆਖਿਆ ਜਾਂਦਾ, ਇਹ ਸਾਰਿਆਂ ਨੇ ਤੁਸੀਂ ਦੱਸਣਾ ਇਸ ਚੀਜ਼ ਨੂੰ। ਆਹ ਜਿਹੜੀ ਚੀਜ਼ ਆ, ਇਹ ਬਲੌਗ 'ਚ ਤੁਹਾਨੂੰ ਵਿਖਾਵਾਂਗੇ ਸਾਰੀ। ਇਹ ਆ ਜਿਹੜਾ ਤੇ ਨਾਲੇ ਆਹ ਜਿਹੜੇ ਡੱਬੇ ਜਿਹੇ, ਇਹਨਾਂ ਨੂੰ ਕੀ ਆਖਿਆ ਜਾਂਦਾ। ਆਹ ਲਾਗੇ ਬੋਹੜ, ਨਾਲ ਹੀ ਇੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਵਧੀਆ। ਇਹ ਆਹ ਜਿਹੜਾ ਟੈਂਕੀ ਜਿਹੀ ਬਣਾਈ ਨਾ ਆਹ ਜਿਹੜੀ, ਇਹਦੇ ਉੱਤੇ ਬਹਿ ਕੇ ਉੱਦਣ ਨੰਬਰ ਗਿਣਦੇ ਹੁੰਦੇ ਆ, ਜਦੋਂ ਬੌਲਦ ਭੱਜਣ ਡਏ ਹੁੰਦੇ ਨਾ। ਇੱਥੋਂ ਉੱਚੇ ਥਾਂ ਫਿਰ ਪਤਾ ਲੱਗਦਾ ਰਹਿੰਦਾ, ਕਿਉਂਕਿ ਜਦੋਂ ਇਹਦੇ ਉੱਤੇ ਬੈਠੇ ਹੋਣਗੇ ਤੇ ਇੱਧਰ ਨੂੰ ਵੇਖਿਓ, ਵੀ ایہہ نیویں تھاں ہوؤگا تے فیر ਬਹੁਤ ਵਧੀਆ جیہڑا اوہ دیہندا اتوں، اوہناں نوں فیر عین چکراں دا پورا پتا لگدا وی کنے ہوئے آ ایہدے، ایہدے کنے ہوئے، سارا عین پورا آئیڈیا لگدا۔ تے آہ جیہڑی سارا جیہڑا ویہلا تھاں لاگے لاگے آ، ایہدے وچ سب دکاناں لگیاں ہوندیاں۔ آہ ویکھو گالڑ بیٹھا اپنے لئی ویہندا وا وی ایہہ بھاؤ ساڈی ویڈیو کاہدے لئی بناؤندا۔ کی آہندے ایہنوں؟ ایہہ آ جی پارک چوہلا ਸਾਹਿਬ۔ بہت ہی ودھیا پارک بنی آ، لائٹاں لگیاں۔ نال ہی آ پرلے بنے جیہڑا اوہ شیڈ دکھن ڈیا سامنے، اوہ سٹیڈیم آ اپنا چوہلا ਸਾਹਿਬ۔ سکھمن کبڈی دا جہاز جیہڑا، اوہدا آپاں تہانوں جیہڑا سٹیچو لگا اوہ وی وکھاؤنے آں وچ اج دے ولاگ دے۔ ایتھے سٹیڈیم دے نال ہی جیہڑا سکھمن دا جیہڑا سٹیچو لگا وا، اوہ وی تہانوں آپاں وکھاواں گے اج۔ ایہہ پارک آ، پارک ਦੇ ਨਾਲ ہی پرلے بنے سٹیڈیم، ایدھرلے پاسے اپنا گردوارا ਸਾਹਿਬ نال ہی۔ سکھمن چوہلا ਸਾਹਿਬ، کبڈی دا جہاز، یعنی کہ ارش DTO دا بھرا، اوہناں دا سٹیچو اے۔ آہ ویکھو لکھیا اتے کبڈی دا جہاز سکھمن چوہلا ਸਾਹਿਬ، اوہناں دا سٹیچو لگا۔ اتے لکھیا، جے توں ہوندا تاں گل ہور ہونی سی۔ بہت تگڑا پلیئر سی۔ کبڈی دا جہاز سکھمن چوہلا ਸਾਹਿਬ۔ ایہہ سائیڈ لکھیا، اک سندھو ہوندا سی، لوکی یاد رکھن گے۔ اک سندھو ہوندا سی، لوکی یاد رکھن گے۔ بہت تگڑی گل اے وی، مان آ ساڈے شہر دا سکھمن چوہلا ਸਾਹਿਬ۔